Nabha Improvement Trust chairman Surinderpal Sharma ਵੱਲੋਂ ਪਟਿਆਲਾ ਗੇਟ ਕੰਪਲੈਕਸ ਦੇ ਵਿੱਚ ਝਾੜੂ ਲਗਾਇਆ ਗਿਆ ਤੇ ਲੋਕਾਂ ਨੂੰ ਕਿਹਾ ਗਿਆ, ਸੁਝਾਅ ਦਿੱਤਾ ਗਿਆ ਵੀ ਆਪਣੇ ਆਲਾ ਦੁਆਲਾ ਸਾਫ਼ ਰੱਖੋ, ਆਪ ਸਫਾਈ ਰੱਖੋ, ਜਿੱਥੇ ਆਪਣੀ ਕਦੇ ਬੇਇੱਜ਼ਤੀ ਨਾ ਮੰਨੋ। ਜਿੱਥੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਖੁਦ ਝਾੜੂ ਲਗਾ ਰਹੇ ਨੇ, ਉੱਥੇ ਨਾਭਾ ਵਾਸੀਆਂ ਨੂੰ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ। ਸੁਣੋ ਪੂਰੀ ਖਬਰ।
ਮਿੱਟੀ ਉਹ ਇੱਧਰ ਆ ਕੇ ਦੇਖ।
ਆਜੋ ਆਜੋ ਆਜੋ। ਹਾਂਜੀ ਚੇਅਰਮੈਨ ਸਾਹਿਬ, ਤੁਹਾਡੀ ਝਾੜੂ ਪਾਰਟੀ ਹੈ ਜੀ, ਪਰ ਅੱਜ ਝਾੜੂ ਫੇਰ ਚੱਕ ਰੱਖਿਆ, ਇਹ ਨਾਭੇ 'ਚ ਹੋ ਕੀ ਰਿਹਾ?
ਹਾਂਜੀ ਹਾਂ, ਹਾਂਜੀ। ਪਹਿਲਾਂ ਤਾਂ ਜੀ ਸਾਰੇ ਨਾਭਾ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਜਿਹੜਾ ਅੱਜ ਦਾ ਦਿਨ ਆ, ਅਸੀਂ ਜਿਹੜਾ ਸਾਡਾ ਕੰਪਲੈਕਸ ਆ ਜੀ ਇੱਥੇ ਪਟਿਆਲਾ ਗੇਟ, ਇੱਥੇ ਸਾਡਾ ਦਫ਼ਤਰ ਵੀ ਆ।
ਠੀਕ ਹੈ ਜੀ, ਪਟਿਆਲਾ। ਠੀਕ ਹੈ,
ਇੱਥੇ ਕਈ ਵਾਰ ਵੀ ਅਸੀਂ ਜਿਹੜੀ ਅੱਜ ਪਹਿਲੀ ਵਾਰ ਨਹੀਂ, ਪਹਿਲਾਂ ਵੀ ਅਸੀਂ ਇਹਦੀ ਸਫਾਈ ਲਗਾਤਾਰ ਕਰਦੇ ਰਹਿੰਦੇ ਹਾਂ ਮਹੀਨੇ ਬੱਧੀ।
ਠੀਕ ਹੈ,
ਅਤੇ ਦੂਜੀ ਜਿਹੜੀ ਗੱਲ ਆ, ਤੁਸੀਂ ਝਾੜੂ ਦੀ ਗੱਲ ਕੀਤੀ ਆ, ਇਹ ਜਿਹੜਾ ਝਾੜੂ ਚੱਲੂਗਾ ਜਿੱਥੇ ਪੰਜਾਬ ਦਾ ਕੂੜਾ ਕਰਕਟ ਸਾਫ਼ ਕਰੂਗਾ ਜੀ, ਉਹਦੇ ਨਾਲ ਨਾਲ ਜਿਹੜੀ ਇਹ ਲੋਕਾਂ ਦੀਆਂ ਤਕਲੀਫਾਂ ਨੇ ਜਾਂ ਉਹਨਾਂ ਦਾ ਵੀ ਜਿਹੜਾ ਇਹ ਹੱਲ ਕਰੂਗਾ।
ਠੀਕ ਹੈ ਜੀ,
ਪੁਰਾਣੇ ਗੰਦ ਨੂੰ ਅਸੀਂ ਸਾਫ਼ ਕਰਦੇ ਹਾਂ। ਹਜੇ ਸਮਾਂ ਥੋੜ੍ਹਾ ਹੋਇਆ, ਢਾਈ ਸਾਲ ਹੋਏ, ਹੌਲੀ ਹੌਲੀ ਜਿਹੜੀਆਂ ਤੁਸੀਂ ਵੀ ਦੇਖਦੇ ਹੋਵੋਗੇ ਜਿਹੜੇ ਲੋਕ ਪੱਖੀ ਸਕੀਮਸ ਨੇ ਉਹਦੀਆਂ ਆਉਂਦੀ ਜਾਂਦੀਆਂ ਨੇ।
ਠੀਕ ਹੈ,
ਉਹ ਜਿੱਥੇ ਤੱਕ ਸਫਾਈ ਦਾ ਮਸਲਾ ਹੈ, ਸਫਾਈ ਪਿਛਲੇ ਸਾਡਾ ਇੱਕ ਲੈ ਲਓ ਨਾਭੇ ਦਾ ਚਾਲੀ ਸਾਲ ਦਾ ਮਸਲਾ ਹੈ ਇਹ। ਮਤਲਬ ਜੇ ਤੁਸੀਂ ਕਹੋਗੇ ਵੀ ਚਾਲੀ ਦਿਨਾਂ 'ਚ ਜਾਂ ਚਾਰ ਦਿਨਾਂ 'ਚ ਤਾਂ ਨਹੀਂ ਹੱਲ ਹੁੰਦਾ। ਸਭ ਨਾਲੋਂ ਜਿਹੜੀ ਵੱਡੀ ਖੁਸ਼ੀ ਦੇਖਣ 'ਚ ਆ ਰਹੀ ਆ, ਨਾਭੇ ਦੇ ਜਿਹੜੇ ਲੋਕ ਨੇ ਉਹ ਖੁਦ ਸ਼ਾਮਲ ਹੋ ਗਏ।
ਠੀਕ ਹੈ ਜੀ।
ਔਰ ਮੈਂ ਪਹਿਲਾਂ ਵੀ ਗੱਲ ਕਰਨਾ ਹੁੰਦਾ ਕਿ ਸਾਡੀ ਜਿਹੜੀ ਸ਼ਹਿਰ ਦੀ ਸਮੱਸਿਆ ਹੈ, ਉਹ ਸਾਡੀ ਜਿਹੜੇ ਪੋਲੀਥੀਨ ਜਾਂ ਜਿਹੜੀ ਆ ਖਾਲੀ ਬੋਤਲਾਂ, ਗਲਾਸਿਸ ਜਾਂ ਲੰਗਰ ਵਗੈਰਾ ਅਸੀਂ ਲਾਉਂਦੇ ਹਾਂ, ਉਹਦੀ ਪਲੇਟਸ, ਇਹ ਕਾਫੀ ਸਾਡੇ ਜਿਹੜਾ ਨਾਲੀਆਂ 'ਚ, ਸੀਵਰੇਜ 'ਚ ਜਾਂਦੀ ਆ ਜੀ। ਜਿੱਦਣ ਅਸੀਂ ਇਹਦੇ 'ਤੇ ਕੰਟਰੋਲ ਕਰ ਲਿਆ, ਅਸੀਂ ਅੱਠ ਤੋਂ ਦਸ ਕੁਇੰਟਲ ਦੇ ਕਰੀਬ ਜਿਹੜਾ ਪਲਾਸਟਿਕ ਜਿਹੜਾ ਅਸੀਂ ਸਿੱਟਦੇ ਹਾਂ ਕਿਸੇ ਨਾ ਕਿਸੇ ਰੂਪ 'ਚ ਆ ਜੀ ਉਹ। ਅਤੇ ਕੋਕ ਦੀਆਂ ਛੋਟੀਆਂ ਬੋਤਲਾਂ ਹੋ ਗਈਆਂ, ਵੱਡੀਆਂ ਵੀ, ਹੋਰ ਜਿਹੜੀਆਂ ਆਪਾਂ ਖਾਣ ਪੀਣ ਦੀਆਂ ਵਰਤਦੇ ਹਾਂ, ਲਿਫਾਫੇ, ਹਾਂਜੀ। ਇਹ
ਠੀਕ ਹੈ, ਸਵਾਲ ਲੈ ਲੈਂਦੇ ਹਾਂ। ਕੱਲ੍ਹ ਵੀ ਸਫਾਈ ਹੋਈ ਹੈ ਨਾਭਾ ਸ਼ਹਿਰ, ਪਰਸੋਂ ਵੀ ਸਫਾਈ ਹੋਈ ਹੈ, ਤੁਸੀਂ ਵੀ ਸਫਾਈ ਕਰ ਕਰਦੇ ਨਜ਼ਰ ਆਏ ਹੋ ਤੇ ਤੀਜਾ ਚੌਥਾ ਦਿਨ ਹੋ ਗਿਆ ਅੱਜ ਤੇ ਨਾਭਾ ਡੇ ਵੀ ਹੈ ਅੱਜ।
ਹੂੰ
ਤੇ ਨਾਲ ਦੀ ਨਾਲ ਜਿਹੜੇ ਦੁਕਾਨਦਾਰ ਪਲਾਸਟਿਕ ਦੀਆਂ ਬੋਤਲਾਂ, ਕੂੜਾ, ਲਿਫਾਫਾ, ਝਾੜੂ ਲਾਉਂਦੇ ਨੇ, ਨਾਲੀ ਦੇ ਵਿੱਚ ਸੁੱਟ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਭਾਈ ਨੇ, ਕੋਈ ਸਾਡਾ ਬਜ਼ੁਰਗ ਆ, ਕੋਈ ਸਾਡੀ ਮਾਵਾਂ ਹੈ, ਭੈਣ ਹੈ, ਅੱਜ ਤਾਂ ਉਹਨਾਂ ਨੂੰ ਦੇਖੋ ਅਪੀਲ ਕਰਦੇ ਹਾਂ, ਜਿੱਦਣ ਅਸੀਂ ਲੋਕ ਸਫਾਈ ਪਸੰਦ ਹੋ ਗਏ, ਆਪਣਾ ਸ਼ਹਿਰ ਉੱਦਣ ਖੂਬਸੂਰਤ ਬਣ ਜੂ ਜੀ।
ਹੂੰ ਹੂੰ
ਜਿੱਦਣ ਅਸੀਂ, ਕੋਈ ਐਡੀ ਗੱਲ ਨਹੀਂ ਹੈ ਇਹ।
ਕੋਈ ਉਹਨਾਂ ਲਈ ਕਮੇਟੀ ਵੱਲੋਂ ਜਾਂ?
ਨਹੀਂ ਨਹੀਂ, ਦੇਖੋ ਪਤਾ ਕੀ ਹੁੰਦਾ, ਕਈ ਵਾਰ ਆਪਾਂ ਕਹਿੰਦੇ ਹਾਂ ਵੀ ਬੱਚਾ ਵੀ ਲਾ ਲਓ, ਆਪਾਂ ਉਹਨਾਂ ਤੋਂ ਸਖਤਾਈ ਵਰਤੀ ਜਾਵੇ ਵੀ ਉਹਦੇ ਨਾਲ ਠੀਕ ਹੋਆ। ਜਿਵੇਂ ਹੁਣ ਅਸੀਂ ਇਹ ਕੰਮ ਕਰਦੇ ਹਾਂ, ਇਹ ਵੀ ਇੱਕ ਮੋਟੀਵੇਸ਼ਨ ਆ।
ਠੀਕ ਹੈ ਜੀ,
ਇਹ ਮੋਟੀਵੇਸ਼ਨ ਨਾਲ ਜਦੋਂ ਸੰਦੇਸ਼ ਜਾਂਦਾ ਨਾ, ਇੱਕ ਬੰਦਾ ਡਰ ਨਾਲ ਕਰਦਾ, ਇੱਕ ਬੰਦਾ ਦਿਲੋਂ ਕਰਦਾ, ਦੋਨਾਂ 'ਚ ਫਰਕ ਆ ਜੀ।
ਠੀਕ ਹੈ,
ਅਸੀਂ ਜਿਹੜੇ ਨਾਭੇ ਨੂੰ ਖੂਬਸੂਰਤ ਬਣਾਉਣਾ, ਅਸੀਂ ਦਿਲੋਂ ਬਣਾਉਣਾ ਔਰ ਪਹਿਲਾਂ ਦਿਲ ਵੀ ਖੂਬਸੂਰਤ ਬਣੂਗਾ, ਫਿਰ ਉਹਦੇ ਨਾਲ ਨਾਭਾ ਵੀ ਖੂਬਸੂਰਤ ਬਣੂਗਾ ਜੀ। ਔਰ ਮੈਂ ਤਾਂ ਇਹੀ ਖਾਸ ਕਰ ਜਿਹੜੇ ਨਾਭਾ ਨਿਵਾਸੀ ਨੇ, ਉਹਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਆ ਜਾਓ, ਨਾਭਾ ਆਪਣਾ, ਠੀਕ ਹੈ ਜੀ। ਕੂੜਾ ਵੀ ਆਪਾਂ ਪਾਉਂਦੇ ਹਾਂ, ਸਫਾਈ ਵੀ ਆਪਾਂ ਕਰਨੀ ਆ। ਔਰ ਮੇਰੇ ਖਿਆਲ 'ਚ ਜਿਵੇਂ ਲੋਕ ਆਏ ਨੇ, ਮੈਂ ਲੋਕਾਂ ਦੀ ਗੱਲ ਜ਼ਰੂਰ ਕਰੂੰਗਾ, ਸਾਡੀ ਮਿਊਨਿਸਪਲ ਕਮੇਟੀ ਆਈ ਆ, ਸਾਡੇ ਹੋਰ ਅਦਾਰੇ, ਬੱਚੇ, ਕਈ ਸੰਸਥਾਵਾਂ, ਉਹ ਥੋੜ੍ਹਾ ਜਿਹਾ ਅੱਗੇ ਆਈਆਂ ਜੀ। ਉਹਨੂੰ ਦੇਖ ਕੇ ਜਿਹੜਾ ਮੈਨੂੰ ਵੀ ਪੰਜ ਦਸ ਫੋਨ ਆਏ ਨੇ ਵੀ ਸਾਨੂੰ ਵੀ ਬੁਲਾ ਲਿਆ ਕਰੋ।
ਠੀਕ ਹੈ।
ਤਾਂ ਇਹ ਮੇਰੇ ਖਿਆਲ ਇੱਕ ਜਿਹੜੀ ਆਪਣੇ ਨਾਭੇ ਦੀ ਮੁਹਿੰਮ ਬਣ ਜਾਣੀ ਆ। ਔਰ ਅਸੀਂ ਜਿਹੜਾ ਟਾਰਗੇਟ ਆ ਨਾਭਾ ਸਫਾਈ, ਨਾਭਾ ਸੁੰਦਰ ਖੂਬਸੂਰਤ, ਇਹ ਇਕੱਲਾ ਕੋਈ ਨਹੀਂ ਬਣਾ ਸਕਦਾ, ਨਾ ਸਰਕਾਰ ਬਣਾ ਸਕਦੀ ਹੈ, ਇਕੱਲਾ ਕੋਈ ਨਹੀਂ ਬਣਾ ਸਕਦਾ, ਇਹ ਨਾਭੇ ਦੇ ਲੋਕ ਹੀ ਬਣਾਉਣਗੇ ਜੀ। ਧੰਨਵਾਦ।